ਮੇਰਾ ਨਾਮ ਗੁਰਦੀਪ ਸਿੰਘ ਹੈ ਅਚਾਉਂ ਦਾ ਰਹਿਣ ਵਾਲਾ ਹਾਂ ਵੇਰੀ ਬਾਈਫ ਨਾਲ ਚੱਜ ਗੇਰਾ ਚਾਹਲੋ ਡਿਸਪੂਟ ਚੱਲ ਰਹੀ ਸੀ ਉਹਨਾਂ ਸੀ ਇਕੱਠੇ ਹੋ ਗਏ ਆ ਠੀਕ ਹੈ ਜੀ ਕਿ ਲੱਗਦਾ ਲੋਕ ਜ਼ਿਆਦਾ ਤਾਂ ਫਾਇਦਾ ਹੋਇਆ ਹਾਂ ਜਾਨੂੰ ਲੋਕਾਂ ਦਾ ਫਾਇਦਾ ਹੋਇਆ ਅਸੀਂ ਕਿੰਨਾ ਵੀ ਛੇ ਝਗੜਾ ਨਾ ਕਰੋ ਭਾਈ ਮਿਲ ਬੱਤ ਕਰੀਏ ਤਾਂ ਪਿਆ ਨਾ ਹੋ ਜਿੰਦਗੀ ਜੀਵਨ ਤੇ ਕਰੋ ਖੁਸ਼ੀ ਖੁਸ਼ੀ ਨਮਸਕਾਰ ਅੱਜ ਅਸੀਂ ਇਸ ਸਾਲ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਦਾਯੋਜਨ ਕਿਤਾਹ ਟੋਟਲ ਫਤੇਗੜ ਸਾਹਿਬ ਚ ਤਕਰੀਬਨ ਕੱਲ ਤੱਕ ਅਸੀਂ 9145 ਕੇਸ 9145 ਕੇਸ ਆਇਡੈਂਟੀਫਾਈ ਕੀਤੇ ਸੀ ਕੇਸਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਜਿੱਦਾਂ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ ਉਦੋਂ ਲੋਕੀ ਆ ਕੇ ਦਰਖਾਸਤ ਦੇ ਕੇ ਵੀ ਆਪਣਾ ਕੇਸ ਲਵਾ ਸਕਦੇ ਹੈਗੇ ਟੋਟਲ ਅਸੀਂ 10 ਬੈਂਚਸ ਕੰਸਟੀਟਿਊਟ ਕੀਤੇ ਆ ਚਾਰ ਤਾਂ ਜੁਡੀਸ਼ੀਅਲ ਆਫੀਸਰ ਦੇ ਬੈਂਚਸ ਹੈ ਜੀ ਫਤੇਗੜ ਸਾਹਿਬ ਦੇ ਵਿੱਚ ਦੋ ਐਗਜ਼ੈਕਟਿਵ ਦੇ ਬੈਂਚਸ ਹੈ ਇੱਕ ਪਰਮਨੈਂਟ ਲੋਕ ਅਦਾਲਤ ਦਾ ਬੈਂਚ ਹੈ ਐਦਾ ਹੀ ਦੋ ਮੈਂਚ ਅਮਲੋ ਕਨਸਟੀਟਿਊਟ ਕੀਤੀ ਹੈ ਤੇ ਇੱਕ ਕਮਾਨੋ ਕੀਤਾ ਹੈਗਾ ਤੇ ਮੈਨੂੰ ਇਹ ਉਮੀਦ ਹੈਗੀ ਆ ਕਿ ਇੱਥੇ ਅਸੀਂ ਪਿਛਲੀ ਨੈਸ਼ਨਲ ਲੋਕ ਅਦਾਲਤ ਤੋਂ ਜ਼ਿਆਦਾ ਕੇਸ ਦਾ ਫੈਸਲਾ ਇੱਥੇ ਕਰਾਂਗੇ ਇੱਕ ਮੈਨੂੰ ਦੱਸ ਦੋ ਬੜੀ ਖੁਸ਼ੀ ਹੋਈ ਹੈ ਕਿ ਸ਼੍ਰੀ ਵਿਜੇਕਮਾਨ ਜਿਹੜੇ ਫੈਮਿਲੀ ਕੋਰਟ ਦੇ ਜੱਜ ਸਾਹਿਬ ਹੈ ਉੱਥੇ ਇੱਕ 11 ਸਾਲ ਤੋਂ ਲਗ ਜੋੜਾ ਰਹਿ ਰਿਹਾ ਸੀ ਉਹ ਲੋਕ ਅਦਾਲਤ ਦੇ ਜਿਦਾ ਸਾਹਬ ਤੇ ਵਕੀਲ ਸਾਹਿਬ ਦੇ ਐਫਰਟਸ ਦੇ ਨਾਲ ਉਹ ਮੈਟਰ ਕੰਪਰੋਮਾਈਜ਼ ਹੋ ਗਿਆ ਤੇ ਉਹ ਦੋਨੋਂ ਹੁਣ ਹਸਬੈਂਡ ਵਾਈਫ ਇਕੱਠਾ ਰਹਿਣਾ ਸਟਾਰਟ ਕਰ ਰਿਹਾ ਤੇ ਸਾਜੀ ਕੋਸ਼ਿ ਇਥੋਂ ਕਚੈਰੀ ਤੋਂ ਗਏ ਹੈਗੇ ਮੀਡੀਆ ਦੇ ਰਾਹੀਂ ਇੱਕ ਲੋਕਾਂ ਨੂੰ ਸੰਦੇਸ਼ ਦਿੱਤੇ ਨਾ ਜਾਣਾ ਕਿ ਲੋਕ ਅਦਾਲਤ ਦਾ ਬਹੁਤ ਜ਼ਿਆਦਾ ਬੈਨੀਫਿਟ ਹੈਗਾ ਇਹਦੇ ਨਾਲ ਆਪਸੀ ਰਾਜਾਬੰਦੀ ਦੇ ਨਾਲ ਕਿਸਾ ਦਾ ਫੈਸਲਾ ਹੁੰਦਾ ਕਈ ਵਾਰੀ ਹੁੰਦਾ ਕਿ ਕਚੈਰੀ 'ਚ ਜਿਹੜਾ ਫੈਸਲਾ ਹੁੰਦਾ ਏ ਉਹਦੇ 'ਚ ਇੱਕ ਪਾਰਟੀ ਜਿੱਤਦੀ ਏ ਇੱਕ ਪਾਰਟੀ ਹਾਰਦੀ ਏ ਤੇ ਕਈ ਵਾਰ ਨਾ ਰஞ்சிਸ਼ ਰਹ ਜਾਂਦੀ ਕਿ ਮੈਂ ਹਾਰ ਕਿਉਂ ਗਿਆ ਚਾਹੇ ਉਹਦਾ ਕੇਸ ਕਮਜ਼ੋਰ ਹੋਵੇ ਪਾਰਟੀ ਨੂੰ ਵੀ ਪਤਾ ਹੁੰਦਾ ਮੇਰਾ ਕੇਸ ਕਮਜ਼ੋਰ ਹੈਗਾ ਪਰ ਤਾਂ ਵੀ ਮੰਚ ਫਟਾ ਸਕਦੀ ਏ ਪਰ ਲੋਕ ਅਦਾਲਤ 'ਚ ਜਿਹੜਾ ਫੈਸਲਾ ਹੁੰਦਾ ਉਹ ਆਪਸੀ ਰਾਜਮੈਂਡਿੰਨ ਨਾਲ ਹੁੰਦਾ ਤੇ ਦੋਨੋਂ ਪਾਰਟੀਆਂ ਹੀ ਖੁਸ਼ ਖੁਸ਼ੀ ਕਰ ਜਾਂਦੀਆਂ ਅੱਛਾ ਇੱਕ ਇਹ ਤਾਂ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ 'ਚ ਜਿਹੜਾ ਕੋਰਟ ਫੀਸ ਜਿਹਦਾ ਕਰਵੀ ਸੂਟ ਦੇ ਵਿੱਚ ਤੁਹਾਨੂੰ ਕੋਰਟ ਫੀਸ ਲਾਉਣਾ ਪੈਂਦਾ ਉਹ ਵੀ ਵਾਪਿਸ ਹੋ ਜਾਂਦਾ ਹੈਗਾ ਅੱਛਾ ਇਸ ਫੈਸਲੇ ਦੀ ਅੰਗੇ ਕੋਈ ਅਪੀਲ ਨਹੀਂ ਹੋ ਸਕਦੀ ਅੱਛਾ ਇਹਦੇ ਨਾਲ ਜਿਹੜੇ ਬੰਦੇ ਲੜ ਰਹੇ ਆ ਉਹਨੇ ਦਾ ਕੀਮਤੀ ਵਕਤ ਵੀ ਬਚਦਾ ਹੈਗਾ ਨਹੀਂ ਤਾਂ ਹਰ ਤਰੀਕ ਤੇ ਵਕੀਲ ਸਕਲੇ ਆਣਾ ਪੈਂਦਾ ਫਿਰ ਕੋਰਟ ਚ ਵੀ ਆਣਾ ਪੈਂਦਾ ਕਈ ਵਾਰ ਫੌਦਾਰੀ ਕੇਸ ਹੁੰਦਾ ਜਾਂ ਤੇ ਚੈੱਕ ਬਾਉਂਸਿੰਗ ਕੇਸ ਹੈ ਕਿ ਮਲਜਮ ਨੂੰ ਸਵੇਰੇ 10 ਵਜੇ ਆ ਕੇ ਖੜ ਜਾਂਦਾ ਹੋ ਜਿਸ ਲਈ ਆਵਾਜ਼ ਚੱਲੀ ਹੈ ਉਸ ਲਈ ਆਂਦਾ ਜਾਂਦਾ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕਈ ਵਾਰ ਕਚਿਹਰੀ ਚ ਖੜਾ ਰਹਿੰਦਾ ਹੈਗਾ ਤੇ ਉਹਦੇ ਨਾਲ ਟੈਨਸ਼ਨ ਵੀ ਰਹਿੰਦੀ ਹੈ ਕਿ ਇਸ ਵਲੇ ਬੰਦੇ ਨੂੰ ਇਹ ਵੀ ਲੱਗਦਾ ਕਿ ਮੈਨੂੰ ਸਜ਼ਾ ਨਾ ਹੋ ਜੇ ਉਹ ਮੰਚ ਉਹ ਟੈਨਸ਼ਨ ਬਣੀ ਰਹਿੰਦੀ ਹੈਗੀ ਆ ਜੇ ਤਾਂ ਇਸ ਦਾ ਕਿ ਰਾਜੀਨਾਮਾ ਹੋ ਜੇ ਤੇ ਵਧੀਆ ਹੈਗਾ ਮੈਂ ਰੀਸਰਚ ਲਈ ਜਾਣਾ ਹੁਣ ਇੱਕ ਪ੍ਰਸ਼ਨ ਇਹ ਹੈ ਕਿ ਕਾਪਾ ਲੋਕ ਅਦਾਲਤ ਚ ਕੇਸ ਕਿਦਾਂ ਲਵਾ ਸਕਦੇ ਆ ਇਹਦਾ ਲਵਾ ਦਾ ਪੱਲਾ ਟੰਗਾ ਹੈ ਕਿ ਜਿਆਦਾ ਜਿਹੜੇ ਜੈ ਸਾਹਿਬ ਦੇ ਥੱਲੇ ਕੋਲ ਕੋਈ ਕੇਸ ਚੱਲਦਾ ਉਹਨਾਂ ਨੂੰ ਤੁਸੀਂ ਦਿਖਾ ਦੇ ਸਕਦੇ ਹੋ ਕਿ ਸਾਡਾ ਕੇਸ ਲੋਕ ਅਦਾਲਤ ਚ ਰੱਖ ਕੇ ਨਿਪਟਾਰਾ ਕੀਤਾ ਜਾਵੇ ਜਾਂ EDR ਸੈਂਟਰ ਦੇ ਵਿੱਚ ਅਲਟਰਨੇਟਿਵ ਡਿਸਪਿਊਟਸ ਸਾਡੇ ਦਲਸਾ ਦਾ ਆਫਿਸ ਹੈਗਾ ਵਿਚਾਰੀ ਦੇ ਵਿੱਚ ਹੀ ਸਬਡਿਵੀਜ਼ਨ ਤੇ ਜਿਹੜੇ SDM ਸਾਹਿਬ ਹੈਗੇ ਤੁਸੀਂ ਉਹਨਾਂ ਨੂੰ ਦਿਖਾ ਦੇ ਸਕਦੇ ਹੋ ਕਿ ਸਾਡਾ ਕੇਸ ਇਸ ਤਰੀਕੇ ਨਾਲ ਗਿਆਦਾ ਸਾਨੂੰ ਨੈਸ਼ਨਲ ਲੋਕ ਅਦਾਲਤ ਚ ਜਾਂ ਲੋਕ ਅਦਾਲਤ ਚ ਕੇਸ ਪੱਕੇ ਸਾਡਾ ਨੋਟਾ ਰੱਖਤਾ ਜਾਂਦਾ ਹੈ